ਲੋਕਾਂ ਦੀਆਂ ਭੈਣਾਂ ਘਰ ਦਾ ਕੰਮ ਕਰਦੀਆਂ, ਪੜ੍ਹਦੀਆਂ, ਤੇਰੇ ਵਾਂਗੂ ਸਾਰੀ ਦਿਹਾੜੀ ਰਾਸ਼ਨ ਨਹੀਂ ਚਰਦੀਆਂ। ਲੋਕਾਂ ਦੇ ਭਰਾ ਵੀ ਕੰਮ ਤੇ ਜਾਂਦੇ ਆ, ਆਪਣੀਆਂ ਭੈਣਾਂ ਨਾਲ ਇੱਜ਼ਤ ਨਾਲ ਬੋਲਦੇ ਆ, ਤੇਰੇ ਵਾਂਗੂ ਨਹੀਂ ਭੌਂਕਦੇ ਕੁੱਤਿਆ। ਹੇ ਮੇਰੇ ਸੱਚਿਆ ਪਾਤਸ਼ਾਹ, ਮੇਰੇ ਵਾਹਿਗੁਰੂ, ਮੈਨੂੰ ਮਾਫ ਕਰੀਂ, ਮੇਰੇ ਕੋਲ ਅੱਜ ਜੀਭ ਹੱਤਿਆ ਹੋ ਜਾਣੀ ਆ। ਮੰਮੀ, ਚਾਕੂ ਕਿੱਥੇ ਆ? ਮੈਂ ਫਰੂਟ ਕੱਟਣਾ ਸੀ, ਲੱਭਣ ਨਹੀਂ ਡਿਆ। ਜ਼ਬਾਨ ਆਪਣੀ ਨਾਲ ਕੱਟ ਲੈ, ਜ਼ਬਾਨ ਆਪਣੀ ਨਾਲ, ਇਹ ਵੀ ਤਿੱਖੀ ਆ। ਮੰਮੀ ਯਾਰ, ਆਪਾਂ ਕੁੱਤਾ ਨਾ ਪਾਲ ਲਈਏ? ਨਾ ਮੰਮੀ, ਰਹਿਣ ਦਿਓ, ਅੱਗੇ ਇੱਕ ਨਹੀਂ ਸਾਂਭਿਆ ਜਾਂਦਾ, ਦੁਖੀ ਕੀਤਾ ਇਹਨੇ ਭੌਂਕ ਭੌਂਕ ਕੇ। 1 ਮਿੰਟ ਦੇ ਵਿੱਚ ਵਿੱਚ 250, 300 ਚਪੇੜ ਪੈਣੀ ਤੇਰੇ ਮੂੰਹ ਤੇ ਜੇ ਹੁਣ ਤੂੰ ਬਕਵਾਸ ਕੀਤੀ ਤੇ। ਕੁੱਤੇ ਨਾ ਭੌਂਕਦੇ ਰਹਿੰਦੇ ਆ, ਭੌਂਕਦੇ ਰਹਿੰਦੇ ਆ, ਇਨਸਾਨਾਂ ਨੂੰ ਬਸ ਨਾ ਇਗਨੋਰ ਕਰਨਾ ਆਉਣਾ ਚਾਹੀਦਾ ਵਾ।
ਕਿੱਧਰ ਦਫਾ ਹੋਣ ਡਈ ਆ?
ਟਿਊਸ਼ਨ।
ਪੈਂਟ ਧੋ ਕੇ ਆ, ਸ਼ਾਮੀਂ ਫੰਕਸ਼ਨ ਤੇ ਜਾਣਾ ਮੈਂ।
ਬੈੱਡ ਤੇ ਢੋ ਦਿੱਤੇ, ਮੇਰੇ ਪੈਸੇ ਪਏ ਸੀ, ਕਿੱਥੇ ਗਏ?
ਅਸੀਂ ਚੱਕ ਕੇ ਲੈ ਗਏ।
ਕੀ?
ਨਹੀਂ, ਅਸੀਂ ਇੱਥੇ ਚੋਰ ਤੁਰੇ ਫਿਰਦੇ ਆਂ?
What are you saying?
English ਆਉਂਦੀ ਏ?
ਹਾਂਜੀ।
ਹਾਂ, ਤੇ ਕੀ ਗੱਲ, ਅਸੀਂ ਚੱਕ ਕੇ ਲੈ ਗਏ?
ਦਾਦੋ, ਦਾਦੋ, ਦਾਦੋ। ਨੀ ਦਾਦੋ, ਬਾਹਰ ਨਾ ਜਾਈਂ ਭੈਣਾ। ਕਿਉਂ?
ਓਏ ਬਾਹਰ ਨਾ ਨਗਰ ਨਿਗਮ ਵਾਲੇ ਆਏ ਆ, ਕੀੜੇ ਮਾਰਨ ਵਾਲੀ ਦਵਾਈ ਛਿੜਕਣ ਡਏ ਆ, ਕਿਤੇ ਤੈਨੂੰ ਨਾ ਮੁਕਤੀ ਮਿਲ ਜੇ।
ਓ ਮਾਈ ਗੌਡ ਮੈਮ, ਤੁਸੀਂ ਉਹੀ ਹੋ ਨਾ? ਕੌਣ?
ਫਿੱਟੇ ਮੂੰਹ। ਜਾ, ਜਾ ਕੇ ਮੂੰਹ ਹੱਥ ਧੋ ਬਾਂਦਰੀਏ।
ਕੁੱਤਾ।